ਹੈਲੋ ਫਰੈਂਡਸ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਮੇਰੇ ਚੈਨਲ Becarefull ਤੇ। ਤਾਂ ਅੱਜ ਦੀ ਰੈਸਪੀ ਬਹੁਤ ਹੀ ਹੈਲਦੀ ਐਂਡ ਟੇਸਟੀ ਹੋਣ ਵਾਲੀ ਹੈ, ਬਦਾਮ ਮਿਲਕ ਸ਼ੇਕ। ਇਹਦੇ ਲਈ ਆਪਾਂ ਇੱਕ ਮੋਟੇ ਤਲੇ ਦਾ ਪੈਨ ਲੈ ਲਵਾਂਗੇ ਜਾਂ ਕੜਾਈ ਲੈ ਲਵਾਂਗੇ ਤੇ ਉਹਦੇ ਵਿੱਚ ਹਲਕਾ ਜਿਹਾ ਪਾਣੀ ਪਾਉਣਾ ਵਾ ਤਾਂ ਕਿ ਆਪਣਾ ਜਿਹੜਾ ਦੁੱਧ ਆ ਥੱਲੇ ਨਾ ਲੱਗੇ। ਇੱਕ ਲੀਟਰ ਆਪਾਂ ਦੁੱਧ ਲੈਣਾ ਵਾ। ਆਪਾਂ ਕੱਚਾ ਦੁੱਧ ਲੈ ਸਕਦੇ ਹਾਂ, ਹਾਈ ਫੈਟ ਦੁੱਧ ਲੈ ਸਕਦੇ ਹਾਂ, ਨਾਰਮਲ ਦੁੱਧ ਲੈ ਸਕਦੇ ਹਾਂ ਤੇ ਮੈਂ ਬੋਇਲਡ ਦੁੱਧ ਲਿੱਤਾ, ਮਲਾਈ ਆਈ ਹੋਈ ਸੀਗੀ। ਦੁੱਧ ਆਪਾਂ ਇੱਕ ਸਾਈਡ ਤੇ ਰੱਖ ਦੇਣਾ ਵਾ ਘੱਟ ਕਰਕੇ। ਐਂਡ ਇੱਥੇ ਮੈਂ ਪੱਚੀ ਤੋਂ ਤੀਹ ਬਦਾਮ ਭਿਓ ਕੇ ਰੱਖੇ ਸੀਗੇ ਓਵਰਨਾਈਟ। ਇਹਨਾਂ ਨੂੰ ਆਪਾਂ ਛਿੱਲ ਲੈਣਾ ਵਾ। ਤੇ ਦੁੱਧ ਦੇਖੋ, ਦੁੱਧ ਗਰਮ ਹੋ ਰਿਹਾ ਵਾ ਤੇ ਇੱਕ ਬੋਇਲ ਆ ਚੁੱਕਿਆ ਸੀਗਾ ਦੁੱਧ ਦੇ, ਤੇ ਆਪਾਂ ਦੋ ਤੋਂ ਤਿੰਨ ਕੜਛੀਆਂ ਦੁੱਧ ਦੀਆਂ ਸਾਈਡ ਤੇ ਕੱਢ ਲੈਣੀਆਂ ਨੇ। ਤੇ ਇਹ ਦੁੱਧ ਦਾ ਕੀ ਕਰਨਾ ਹੈ ਮੈਂ ਤੁਹਾਨੂੰ ਅੱਗੇ ਜਾ ਕੇ ਦੱਸਾਂਗੀ, ਇਹ ਬਹੁਤ ਜ਼ਰੂਰੀ ਹੈ। ਸੋ ਮਿੱਠੇ ਦੇ ਲਈ ਮੈਂ ਬਹੁਤ ਹੀ ਵਧੀਆ ਤੇ ਰਾਮਬਾਣ ਚੀਜ਼ ਲਿੱਤੀ ਆ, ਧਾਗੇ ਵਾਲੀ ਮਿਸ਼ਰੀ, ਤੇ ਮੈਂ ਇਹਨੂੰ ਪੀਸ ਲਿਆ ਸੀਗਾ। ਸੋ ਇਹ ਬਹੁਤ ਹੀ ਹੈਲਦੀ ਤੇ ਠੰਡੀ ਹੁੰਦੀ ਆ। ਆਪਾਂ ਬੱਚੇ ਨੂੰ, ਇੱਕ ਸਾਲ ਤੋਂ ਵੱਧ ਦੇ ਬੱਚੇ ਨੂੰ ਆਪਾਂ ਬਹੁਤ ਆਰਾਮ ਨਾਲ ਈਜ਼ਲੀ ਇਹ ਚੀਜ਼ ਦੇ ਸਕਦੇ ਹਾਂ। ਐਂਡ ਬਦਾਮ ਜਿਹੜੇ ਸੀਗੇ ਇਹਨਾਂ ਨੂੰ ਆਪਾਂ ਹੁਣ ਪੀਸਾਂਗੇ ਗ੍ਰਾਈਂਡਰ ਦੇ ਵਿੱਚ, ਮਿਕਸੀ ਦੇ ਵਿੱਚ। ਤੇ ਇਕੱਲੇ ਬਦਾਮ ਤਾਂ ਨਹੀਂ ਪੀਸਣਗੇ, ਸੋ ਇਹਦੇ ਵਿੱਚ ਆਪਾਂ ਹਲਕਾ ਜਿਹਾ ਦੁੱਧ ਪਾਉਣਾ ਵਾ, ਬਹੁਤ ਜ਼ਿਆਦਾ ਵੀ ਨਹੀਂ ਪਾਉਣਾ, ਇਹ ਤਾਂ ਵੀ ਨਹੀਂ ਪੀਸਣਗੇ, ਬਿਲਕੁਲ ਨਹੀਂ ਪਾਵਾਂਗੇ ਤਾਂ ਵੀ ਨਹੀਂ ਪੀਸਣਗੇ। ਸੋ ਥੋੜ੍ਹਾ ਜਿਹਾ ਦੁੱਧ ਪਾਵਾਂਗੇ ਤੇ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਵਾਂਗੇ। ਅਗਰ ਤੁਸੀਂ ਚਾਹੋ ਤਾਂ ਇਹਦੇ ਵਿੱਚ ਤੁਸੀਂ ਚੀਨੀ ਵੀ ਪਾ ਸਕਦੇ ਹੋ, ਬਟ ਜਿਵੇਂ ਕਿ ਮੈਂ ਤਾਂ ਧਾਗੇ ਵਾਲੀ ਮਿਸ਼ਰੀ ਯੂਜ਼ ਕੀਤੀ ਆ, ਸੋ ਇਸ ਲਈ ਮੈਂ ਇਹਦੇ ਵਿੱਚ ਕੁਝ ਨਹੀਂ ਪਾਇਆ, ਇਕੱਲੇ ਬਦਾਮ ਪੀਸੇ ਨੇ। ਇੱਧਰ ਆਪਣਾ ਜਿਹੜਾ ਦੁੱਧ ਸੀਗਾ ਉਹ ਉਬਾਇਲ ਹੋ ਰਿਹਾ ਵਾ ਤੇ ਆਪਾਂ ਉਹਦੇ ਵਿੱਚ ਕੜਛੀ ਰੱਖਾਂਗੇ ਤਾਂ ਕਿ ਦੁੱਧ ਉਬਲ ਉਬਲ ਕੇ ਬਾਹਰ ਨਾ ਆਵੇ। ਜੇ ਵਿੱਚ ਕੜਛੀ ਰੱਖ ਦਈਏ, ਕਹਿੰਦੇ ਦੁੱਧ ਨਹੀਂ ਉਬਲਦਾ ਹੁੰਦਾ। ਤੇ ਗੈਸ ਦੀ ਫਲੇਮ ਆਪਾਂ ਘੱਟ ਹੀ ਰੱਖਣੀ ਆ ਤੇ ਆਪਾਂ ਦੁੱਧ ਉਨੀ ਦੇਰ ਤੱਕ ਕਾੜਨਾ ਵਾ ਜਾਂ ਉਬਾਲਣਾ ਵਾ ਜਿੰਨੀ ਦੇਰ ਤੱਕ ਦੁੱਧ ਦੀ ਜਿਹੜੀ ਕੁਆਂਟਿਟੀ ਆ ਉਹ ਘੱਟ ਨਾ ਜਾਵੇ, ਠੀਕ ਹੈ। ਐਂਡ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਸਟਰਡ ਪਾਊਡਰ ਤਾਂ ਕਿ ਇਹ ਥੋੜ੍ਹਾ ਕਰੀਮੀ ਤੇ ਥੋੜ੍ਹਾ ਗਾੜਾ ਬਣੇ। ਉਹਦੇ ਲਈ ਮੈਂ ਸਿਰਫ ਇੱਕ ਚਮਚ ਕਸਟਰਡ ਪਾਊਡਰ ਲਿਆ, ਨਾਰਮਲੀ ਜਿਹੜਾ ਆਰਾਮ ਨਾਲ ਮਿਲ ਜਾਂਦਾ ਵਾ ਵਨੀਲਾ ਫਲੇਵਰ ਦਾ, ਤੇ ਅੱਧਾ ਚਮਚ ਮੈਂ ਇਹਦੇ ਵਿੱਚ ਕੋਰਨ ਫਲੋਰ ਪਾਇਆ ਵਾ ਤਾਂ ਕਿ ਇਹਦਾ ਇੱਕ ਹੋਰ ਜ਼ਿਆਦਾ ਵਧੀਆ ਟੈਕਸਚਰ ਆਵੇ ਤੇ ਬਹੁਤ ਜ਼ਿਆਦਾ ਮੁਲਾਇਮ ਬਣੇ ਆਪਣਾ ਜਿਹੜਾ ਬਦਾਮ ਸ਼ੇਕ ਹੈ। ਸੋ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਰੱਖ ਦੇਵਾਂਗੇ। ਐਂਡ ਹੁਣ ਮੈਂ ਇਹਦੇ ਵਿੱਚ ਪਾਈ ਆ ਧਾਗੇ ਵਾਲੀ ਮਿਸ਼ਰੀ ਜਿਹੜੀ ਪੀਸੀ ਹੋਈ ਸੀਗੀ, ਉਹ ਆਪਾਂ ਇੱਕ ਛੋਟੀ ਕੌਲੀ ਪਾਈ ਆ। ਬਾਕੀ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਮਿੱਠਾ ਜਿਹੜਾ ਵਾ ਉਹ ਵਧਾ ਘਟਾ ਸਕਦੇ ਹੋ। ਅਗਰ ਤੁਹਾਨੂੰ ਜ਼ਿਆਦਾ ਪਸੰਦ ਆ ਤੁਸੀਂ ਵੱਧ ਕਰ ਸਕਦੇ ਹੋ, ਘੱਟ ਪਸੰਦ ਆ ਤੁਸੀਂ ਘਟਾ ਸਕਦੇ ਹੋ। ਤੇ ਨਾਲ ਹੀ ਆਪਾਂ ਜਿਹੜੇ ਬਦਾਮ ਪੀਸੇ ਹੋਏ ਸੀਗੇ ਉਹ ਇਹਦੇ ਵਿੱਚ ਮਿਕਸ ਕਰ ਦੇਵਾਂਗੇ, ਇਹਦੇ ਵਿੱਚ ਪਾ ਦੇਵਾਂਗੇ ਦੁੱਧ 'ਚ। ਐਂਡ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਇਹਨੂੰ ਹੋਰ ਜ਼ਿਆਦਾ ਰਿੱਝਣ ਦੇਵਾਂਗੇ ਤਾਂ ਕਿ ਜਿਹੜੇ ਬਦਾਮ ਨੇ ਉਹ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ ਐਂਡ ਇਹ ਜਿਹੜਾ ਆਪਣਾ ਦੁੱਧ ਆ ਇਹ ਥੋੜ੍ਹਾ ਜਿਹਾ ਗਾੜਾ ਹੋ ਜਾਵੇ। ਸੋ ਆਪਾਂ ਦੁੱਧ ਨੂੰ ਚਲਾਉਂਦੇ ਜਾਵਾਂਗੇ ਤੇ ਜਿਹੜੀ ਸਾਈਡਾਂ ਤੇ ਮਲਾਈ ਆ ਉਹ ਨਾਲ ਦੀ ਨਾਲ ਲਾਉਂਦੇ ਜਾਵਾਂਗੇ ਤਾਂ ਕਿ ਜਿਹੜੀ ਮਲਾਈ ਆ ਉਹ ਦੁੱਧ ਦੇ ਵਿੱਚ ਮਿਕਸ ਹੁੰਦੀ ਜਾਵੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜਾ ਆਪਾਂ ਕਸਟਰਡ ਪਾਊਡਰ ਮਿਕਸ ਕਰਕੇ ਰੱਖਿਆ ਸੀ। ਤੇ ਇਹਦੀ ਇੱਕ ਟ੍ਰਿਕ ਹੁੰਦੀ ਹੈ, ਇਹਨੂੰ ਆਪਾਂ ਇੱਕੋ ਸਾਰ ਨਹੀਂ ਪਾਈਦਾ, ਇਹ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਉਂਦੇ ਹਾਂ, ਜਿਵੇਂ ਕਿ ਤੁਸੀਂ ਦੇਖਿਆ ਵਾ ਮੈਨੂੰ ਮੈਂ ਪਾ ਰਹੀ ਸੀਗੀ।
ਸੋ ਇਹਨੂੰ ਥੋੜਾ ਥੋੜਾ ਕਰਕੇ ਕਸਟਰਡ ਪਾਊਡਰ ਨੂੰ ਦੁੱਧ 'ਚ ਪਾਣਾ ਵਾ ਐਂਡ ਇਹਨੂੰ ਮਿਕਸ ਕਰ ਦੇਣਾ ਵਾ। ਸੋ ਇਹਨੂੰ ਕਸਟਰਡ ਪਾਊਡਰ ਪਾਉਣ ਤੋਂ ਬਾਅਦ ਵੀ ਆਪਾਂ ਦੁੱਧ ਨੂੰ ਐਟਲੀਸਟ ਪੰਜ ਤੋਂ ਸੱਤ ਮਿੰਟ ਹੋਰ ਪਕਾਉਣਾ ਵਾ। ਐਂਡ ਇਹਦੇ ਵਿੱਚ ਥੋੜੇ ਜਿਹੇ ਮੈਂ ਡਰਾਈ ਫਰੂਟਸ ਐਡ ਕੀਤੇ ਨੇ, ਜਿਵੇਂ ਕਿ ਕਾਜੂ, ਬਦਾਮ। ਅਗਰ ਤੁਹਾਡੇ ਕੋਲ ਪਿਸਤਾ ਵਾ, ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਬਾਕੀ ਤੁਸੀਂ ਆਪਣੇ ਚੁਆਇਸ ਦੇ ਅਕੋਰਡਿੰਗ ਜੋ ਤੁਹਾਨੂੰ ਪਸੰਦ ਆ ਡਰਾਈ ਫਰੂਟਸ, ਤੇ ਆਪਣੇ ਹਿਸਾਬ ਦੇ ਨਾਲ ਕੁਆਂਟੀਟੀ ਆਪਣੇ ਹਿਸਾਬ ਨਾਲ ਸੈੱਟ ਕਰ ਸਕਦੇ ਹੋ। ਡਰਾਈ ਫਰੂਟਸ ਆਪਾਂ ਇਸੇ ਟਾਈਮ ਤੇ ਪਾਉਣੇ ਆ ਤਾਂ ਕਿ ਜਿਹੜੇ ਡਰਾਈ ਫਰੂਟਸ ਨੇ ਉਹ milk shake ਦੇ ਵਿੱਚ ਚੰਗੀ ਤਰ੍ਹਾਂ ਘੁਲ ਜਾਣ। ਗੈਸ ਦੀ ਫਲੇਮ ਆਫ ਕਰ ਦੇਣੀ ਆ ਤੇ ਇਹਨੂੰ ਠੰਡਾ ਹੋਣ ਲਈ ਰੱਖ ਦੇਵਾਂਗੇ। ਜਦੋਂ ਠੰਡਾ ਹੋ ਜਾਏਗਾ, ਆਪਾਂ ਇਹਨੂੰ ਫ੍ਰਿਜ ਦੇ ਵਿੱਚ ਰੱਖਾਂਗੇ ਐਟਲੀਸਟ ਤਿੰਨ ਤੋਂ ਚਾਰ ਘੰਟੇ। ਤਿੰਨ ਤੋਂ ਚਾਰ ਘੰਟੇ ਹੋ ਗਏ ਸੀਗੇ, ਆਪਾਂ ਜਿਹੜਾ ਆਪਣਾ ਬਦਾਮ ਸ਼ੇਕ ਸੀਗਾ ਉਹ ਫ੍ਰਿਜ ਤੋਂ ਬਾਹਰ ਕੱਢ ਲਿਆ ਵਾ। ਤੁਸੀਂ ਦੇਖ ਰਹੇ ਹੋਵੋਗੇ ਕਿ ਮੈਂ ਇਹਦੇ ਵਿੱਚ ਬਰਫ਼ ਪਾਈ ਆ। ਉਹਦੇ ਦੋ ਰੀਜ਼ਨ ਨੇ। ਇੱਕ ਤਾਂ ਇਹ ਜ਼ਿਆਦਾ ਠੰਡਾ ਨਹੀਂ ਹੋਇਆ ਸੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਵਾ, ਸੋ ਇਸ ਲਈ ਸਬਰ ਘੱਟ ਆ ਮੇਰੇ 'ਚ, ਇਸ ਲਈ ਮੈਂ ਥੋੜੀ ਜਿਹੀ ਇਹਦੇ 'ਚ ਬਰਫ਼ ਪਾਤੀ। ਦੂਜਾ ਇਹ ਕਾਫੀ ਗਾੜਾ ਹੋ ਗਿਆ ਸੀਗਾ, ਸੋ ਬਰਫ਼ ਪਾਉਣ ਨਾਲ ਜਿਹੜਾ ਇਹਦੀ ਟੈਕਸਚਰ ਆ ਉਹ ਨਾਰਮਲ ਹੋ ਜਾਏਗਾ, ਨਾ ਜ਼ਿਆਦਾ ਗਾੜਾ ਹੋਵੇਗਾ ਤੇ ਨਾ ਜ਼ਿਆਦਾ ਪਤਲਾ ਹੋਏਗਾ। ਸੋ ਉਸ ਹਿਸਾਬ ਨਾਲ ਮੈਂ ਬਰਫ਼ ਇਹਦੇ 'ਚ ਐਡ ਕਰਤੀ ਆ ਤੇ ਇਹਨੂੰ ਆਪਾਂ ਸਰਵ ਕਰ ਦੇਵਾਂਗੇ ਐਂਡ ਡੈਕੋਰੇਟ ਕਰ ਦਾਂਗੇ ਡਰਾਈ ਫਰੂਟਸ ਦੇ ਨਾਲ। ਸੋ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਰੈਸਪੀ ਬਹੁਤ ਪਸੰਦ ਆਈ ਹੋਵੇਗੀ। ਮੈਨੂੰ ਸਪੋਰਟ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। Thank you so much.